Ferozepur Fazilka railway track ਤੇ ਵਾਪਰਿਆ ਗੈਰ ਕੁਦਰਤੀ ਵਾਕਿਆ ਅਤੇ ਰੇਲ ਹੇਠ ਆਏ ਪਚੱਤਰ ਸਾਲਾ ਵਿਅਕਤੀ ਦੀ ਗਈ ਅਜਾਈ ਜਾਨ। ਜੀ ਹਾਂ, ferozpur ਵਿੱਚ ਅੱਜ ਉਸ ਵੇਲੇ ਮਾਹੌਲ ਗਮਗੀਨ ਵਾਲਾ ਬਣ ਗਿਆ ਜਦੋਂ ਪਿੰਡ ਸੂਬਾ ਕਦੀਮ ਕੋਲ ਰੇਲ ਹੇਠ ਆਉਣ ਕਰਕੇ jaswant singh ਨਾਮੀ ਵਿਅਕਤੀ ਦੀ ਮੌਤ ਹੋ ਗਈ। ਘਟਨਾ ਸਥਾਨ ਤੇ ਪੁੱਜੇ ਮ੍ਰਿਤਕ jaswant singh ਵਾਸੀ ਨਵੀਂ ਦਾਣਾ ਮੰਡੀ ਜ਼ੀਰਾ ਗੇਟ ਦੇ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਕੁਝ ਸਮੇਂ ਤੋਂ ਦਿਮਾਗੀ ਟੈਨਸ਼ਨ ਸੀ। ਉਹਨਾਂ ਦੱਸਿਆ ਕਿ ਕੁਝ ਸਮਾਂ ਪਹਿਲਾਂ ਮ੍ਰਿਤਕ jaswant singh ਨੂੰ ਦੋ ਵਾਰ ਅਟੈਕ ਵੀ ਆਏ ਸਨ, ਜਿਸ ਕਰਕੇ ਦਿਮਾਗੀ ਪਰੇਸ਼ਾਨੀ ਹੋਣ ਕਰਕੇ ਉਸ ਨੂੰ ਜ਼ਿਆਦਾ ਕੁਝ ਨਹੀਂ ਸੀ ਕਿਹਾ ਜਾਂਦਾ। ਉਹਨਾਂ ਕਿਹਾ ਕਿ ਅੱਜ ਸੂਚਨਾ ਮਿਲਣ ਤੇ ਘਟਨਾ ਸਥਲ ਤੇ ਪਹੁੰਚ ਕੇ ਦੇਖਿਆ ਤਾਂ ਉਸ ਦੀ ਲੋਈ ਵਗੈਰਾ ਮਿਲੀ ਹੈ। ਘਟਨਾ ਸਥਾਨ ਤੇ ਪੁੱਜੇ ਜੀਆਰਪੀਐਫ ਦੇ ਜਵਾਨਾਂ ਨੇ ਸਪਸ਼ਟ ਕੀਤਾ ਕਿ ਸਵੇਰੇ ਗਿਆਰਾਂ ਪਚਵੰਜਾ ਵਜੇ ਸੂਚਨਾ ਮਿਲੀ ਸੀ, ਜਿਸ ਤੇ ਮੌਕੇ ਪਰ ਪੁੱਜ ਕੇ ਮਾਮਲੇ ਦੀ ਮੁੱਢਲੀ ਕਾਰਵਾਈ ਆਰੰਭੀ ਗਈ ਹੈ, ਜਦੋਂ ਕਿ ਮਾਮਲੇ ਦੀ ਗਹਿਰੀ ਜਾਂਚ ਕੀਤੀ ਜਾਵੇਗੀ।
ਜੀ ਇਹਨਾਂ ਨੂੰ
ਮੇਰੇ ਫਾਦਰ ਨੇ ਸਰ, ਤੇ ਦਿਮਾਗੀ ਟੈਨਸ਼ਨ ਹੈਗੀ ਇਹਨਾਂ ਨੂੰ, ਤੇ ਇੱਧਰ ਨੂੰ ਆਏ ਨੇ ਵੈਸੇ ਹੀ ਤੁਰਦੇ ਫਿਰਦੇ, ਤੇ ਆਹ ਗੱਲ ਸਾਨੂੰ ਕਾਰਡ ਪਿਆ ਸੀਗਾ ਵੀ ਜੇਬ 'ਚ ਸਾਈਡ ਤੇ ਰੱਖਿਆ ਲੋਈ ਤੇ ਕਾਰਡ, ਆਹ ਗੱਲ ਬਣ ਗਈ, ਦਿਮਾਗੀ ਟੈਨਸ਼ਨ।
ਹੂੰ ਕਿੰਨੀ ਕਿੰਨੀ ਕੁ ਉਮਰ ਹੈਗੀ ਸੀ ਜੀ?
ਪਝੱਤਰ ਕੁ ਸਾਲ ਹੈਗੀ ਸਰ।
ਤੇ ਕ- ਕਦੋਂ ਇਹਨਾਂ ਦਿਮਾਗੀ ਟੈਨਸ਼ਨ ਸ਼ੁਰੂ ਹੋਈ, ਦਵਾਈ ਕਦੋਂ ਦੀ ਸ਼ੁਰੂ ਹੋਈ ਸੀ ਜੀ?
ਇਹਨਾਂ ਨੇ ਅਟੈਕ ਹੋਏ ਸਰ ਦੋ, ਉਦੋਂ ਬਾਅਦ ਇਹ ਨਹੀਂ ਐਕਟਿਵ ਨਹੀਂ ਹੋਏ, ਉਹਦੀ ਦਵਾਈ ਚੱਲਦੀ ਸੀ ਸਰ।
ਹੂੰ। ਕੀ ਨਾਮ ਕੀ ਸੀ ਇਹਨਾਂ ਦਾ?
ਸਰਦਾਰ jaswant singh, ਨੀਅਰ ਨਵੀਂ ਦਾਣਾ ਮੰਡੀ, ਆਊਟਸਾਈਡ ਜੀਰਾ ਗੇਟ।
ਕਿੱਥੇ ਰਿਹਾਇਸ਼ ਕਿੱਥੇ ਸੀ ਰਹਿੰਦੇ?
ਕੋਈ ਸਰ ਪਤਾ ਨਹੀਂ ਇਸ ਗੱਲ ਦਾ, ਤਾਂ ਮੈਂ ਤਾਂ ਗਿਆ ਸੀ ਸ਼ਹਿਰ ਤੇ ਇਹਨੂੰ ਰਸਤੇ 'ਚ ਤੁਰੇ ਆਉਂਦੇ ਮਿਲੇ ਸੀ ਸਾਨੂੰ, ਤੇ ਮੈਂ ਰੋਕਣ ਲੱਗਾ ਸੀ ਤੇ ਮੈਂ ਆਖਿਆ ਚਲੋ ਇੱਕ ਪਿੰਡ ਹੀ ਚੱਲੇ ਹੋਣਗੇ ਤੇ ਮਤਲਬ, ਤੇ ਮੈਂ ਤਾਂ ਚਲੋ ਉੱਥੋਂ ਚਲਾ ਗਿਆ, ਸ਼ਹਿਰ ਚਲਾ ਗਿਆ, ਮੈਂ ਕਿਹਾ ਦਸ ਮਿੰਟ 'ਚ ਮੋੜ ਆਉਣਾ ਮੈਂ। ਤੇ ਜਦੋਂ ਵ- ਉੱਥੇ ਹੀ ਸੀ ਅਜੇ ਮੈਂ ਸ਼ਹਿਰ ਹੀ ਸੀ ferozpur, ਤੇ ਉੱਥੋਂ ਮੈਨੂੰ ਇੱਥੋਂ ਫੋਨ ਗਿਆ ਵੀ ਆਹ ਗੱਲ ਬਣ ਗਈ ਵੀ ਕਾਰਡ ਪਿਆ ਸੀ ਬਾਹਰ ਤੇ ਉਹਨਾਂ ਦਾ ਨੰਬਰ ਉੱਤੇ ਲਿਖਿਆ ਸੀ ਇਹਨਾਂ ਦੇ ਦਾ ਗੁਆਂਢ ਭਰਾ ਉਹਨਾਂ ਦਾ, ਤੇ ਉਹ ਨੰਬਰ ਤੋਂ ਪੜ੍ਹ ਕੇ ਫੋਨ ਆ ਗਿਆ ਸਾਨੂੰ ਵੀ ਇਸ ਤਰ੍ਹਾਂ ਇਸ ਤਰ੍ਹਾਂ ਉਹਨਾਂ ਦਾ ਨੰਬਰ ਹੈ ਤੇ ਆਹ ਬੰਦਾ ਪਤਾ ਨਹੀਂ ਕੌਣ ਹੈ, ਘਰਦਿਆਂ ਨੂੰ ਪਤਾ ਨਹੀਂ ਸੀ ਕਿਸੇ ਨੂੰ ਇੱਥੇ ਪਿੰਡ ਦੇ ਵਿੱਚ। ਤੇ ਜਦੋਂ ਇੱਥੇ ਆਏ ਤਾਂ ਪਤਾ ਲੱਗਾ ਸਾਨੂੰ ਵੀ ਆਹ ਹਾਦਸਾ ਹੋ ਗਿਆ।
ਜਗ੍ਹਾ ਕਿਹੜੀ ਜਿੱਥੇ ਹੋਇਆ ਇਹ?
ਇਹ ਸੁੱਬਾ ਕਦੀਮ ਹੈ ਪਿੰਡ ਜੀ।
ਕੀ ਨਾਮ ਕੀ ਹੈ ਤੁਹਾਡਾ?
ਅਵਤਾਰ ਸਿੰਘ ਜੀ।
क्या हादसा हुआ?
ऐसा है कि हमें कोई ग्यारह पचपन पे स्टेशन मास्टर ferozpur city ने सूचना दी कि ऐसे ऐसे किलोमीटर नंबर इतने पे दो के नौ और दो के आठ के बीच में कोई मैन रन ओवर हो गया। तो हम वहाँ से यहाँ पहुँचे, आकर देखा तो एक व्यक्ति जो है वो लाइन में रन ओवर पड़ा।
सर, क्या कार्रवाई इसमें बनेगी?
इसमें कार्रवाई ये गवर्नमेंट रेलवे पुलिस द्वारा की जाएगी, जीआरपी द्वारा कार्रवाई की जा रही और वही इनको जो अगले नेक्स्ट अगली कार्रवाई वही करेंगे।
कितनी उम्र?
पता लगा सर कौन था और कितनी उम्र का था?
सर अभी तो इसके बारे में नहीं बता सकते, शायद इनके रिश्तेदार आ रहे हैं, कोई लोकल ही बता रहे हैं, तो उनके आने पे पता चलेगा, फिर बता सकते हैं।
ferozpur ਤੋਂ ਪੱਤਰਕਾਰ ਸੁਖਚੈਨ ਸਿੰਘ ਦੀ ਰਿਪੋਰਟ।